ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਆਪਾਂ ਤੁਹਾਡੇ ਲਈ ਵਛੇਰੀ ਫੋਰ ਸੇਲ ਲੈ ਕੇ ਆਏ ਆ। ਬਹੁਤ ਹੀ ਸ਼ਾਨਦਾਰ ਵਛੇਰੀ ਆ, ਦੇਖ ਸਕਦੇ ਹੋ ਦੋਸਤੋ। ਬਣਦੀ ਤਣਦੀ ਵਛੇਰੀ ਆ, ਬਹੁਤ ਚੰਗੀ ਕੱਦ ਕਾਠ ਕਰਨ ਵਾਲੀ, ਧੌਣ ਧੌਣ ਕੰਨਾਂ ਕੁੰਨਾਂ ਦੀ ਬਹੁਤ ਸੁਨੱਖੀ ਵਛੇਰੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਗੱਲਾਂ ਕਰਾ ਦੇਣੀਆਂ ਇਸ ਵਛੇਰੀ ਨੇ। ਦੇਖ ਸਕਦੇ ਹੋ ਦੋਸਤੋ, ਹਾਈਟ ਹੂਟ ਬਹੁਤ ਚੰਗੀ ਕਰਦੀ ਆਉਂਦੀ ਆ ਤੇ ਸਾਰੀ ਡਿਟੇਲ ਬਾਈਆਂ ਤੋਂ ਤੁਸੀਂ ਲੈ ਸਕਦੇ ਹੋ, ਨੰਬਰ ਦਿੱਤਾ ਹੋਇਆ ਵੀਡੀਓ ਦੇ ਵਿੱਚ। ਰੰਗ ਬੰਨ ਤੇ ਸੁਨੱਖ ਬੰਨ ਤਾਂ ਤੁਸੀਂ ਦੇਖ ਹੀ ਲਿਆ ਜੀ ਵਛੇਰੀ ਦਾ, ਨਖਰਾ ਨੁਖਰਾ ਬਹੁਤ ਆ ਵਛੇਰੀ ਦੇ ਵਿੱਚ। ਤੇ ਰੇਟ ਦੀ ਗੱਲ ਬਾਈਆਂ ਨਾਲ ਤੁਸੀਂ ਫੋਨ ਤੇ ਕਰ ਸਕਦੇ ਹੋ। ਤੇ ਬਹੁਤ ਹੀ ਚੰਗੀ ਵਛੇਰੀ ਬਣਨ ਵਾਲੀ ਹੈ ਜੀ, ਜਿਹੜੇ ਘਰੇ ਜਾਊਗੀ ਭਾਗ ਹੀ ਲਾ ਦੂਗੀ। ਮਾਂ ਦੀ ਹਾਈਟ ਤਰੇਹਠ ਇੰਚ ਆ ਜੀ ਵਛੇਰੀ ਦੀ। ਨੰਬਰ ਬਾਈਆਂ ਦਾ ਦਿੱਤਾ ਵਾ ਨੱਬੇ ਪੰਜ ਇਕਾਹਠ ਛਪੰਜਾ ਜ਼ੀਰੋ ਬਵੰਜਾ, ਸੰਪਰਕ ਕਰ ਸਕਦੇ ਹੋ ਦੋਸਤੋ ਖਰੀਦਣ ਲਈ, ਜ਼ਿਲ੍ਹਾ ਬਠਿੰਡਾ ਬਾਈਆਂ ਦਾ। ਤੇ ਜੇ ਕਿਸੇ ਵੀਰ ਨੇ ਐਡ ਲਵਾਉਣੀ ਹੁੰਦੀ ਆ, ਆਪਣਾ ਨੰਬਰ ਵੀ ਵੀਡੀਓ ਦੇ ਵਿੱਚ ਚੱਲ ਰਿਹਾ ਜੀ, ਸਤਾਨਵੇਂ ਅੱਠ ਸੌ ਦਸ ਸੋਲਾਂ ਤਿੰਨ ਪੰਤਾਲੀ। ਇਸ ਨੰਬਰ ਤੇ ਆਪਾਂ ਨੂੰ ਫੋਟੋਆਂ ਵੀਡੀਓ ਭੇਜ ਸਕਦੇ ਹੋ ਤੁਸੀਂ। ਚੰਗੀ ਲੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦੇ ਬਟਨ ਦਬਾ ਲਓ ਤਾਂ ਕਿ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਕਿੱਦਾਂ ਲੱਗੀ। ਧੰਨਵਾਦ ਦੋਸਤੋ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਜਿਉਂਦੇ ਰਹੋ।